ਇਹ ਜੈਕਾਰੇ ਲਾਉਂਦੇ ਇਹ ਤੇ ਇਹਦਾ ਭਰਾ, ਤੇ ਇਹਨੂੰ ਬੰਦ ਕਰਾਤਾ। ਤੇ ਮੈਨੂੰ ਪਤਾ ਲੱਗਾ, ਮੈਂ ਕਿਹਾ ਜੈਕਾਰਾ ਅੰਦਰ ਨਹੀਂ ਲੱਗਾ। ਮੈਂ ਮਗਰੋਂ ਦੀ ਆ ਕੇ ਮੈਂ ਜੈਕਾਰਾ ਲਾਇਆ ਤੇ ਮੈਨੂੰ ਡੱਕਣ ਲੱਗਾ। ਮੈਂ ਕਿਹਾ ਮੇਰਾ ਵੀਰ, ਮੈਂ ਕਿਹਾ ਮੇਰੇ ਮੂੰਹ ਤੇ ਅਗਾੜੀ ਹੱਥ ਨਾ ਰੱਖੀ। ਮੈਂ ਕਿਹਾ ਮੈਂ ਉਹਨਾਂ ਇਹਨਾਂ ਵਾਂਗੂ ਨਹੀਂ ਆ ਕਿ ਜਿਹੜਾ ਨਰਮ ਸੁਭਾਅ ਦਾ, ਮੈਂ ਕਿਹਾ ਮੈਂ ਥੋੜ੍ਹਾ ਗਰਮ ਸੁਭਾਅ ਦਾ। ਉਹਨੇ ਕਹਿੰਦਾ ਤੂੰ ਕਿਰਪਾਨ ਕੱਢੀ। ਮੈਂ ਕਿਹਾ ਜਦੋਂ ਤੂੰ ਉਹਨਾਂ ਦੇ ਜੈਕਾਰੇ ਬੰਦ ਕਰਾ ਤੇ ਮੈਂ ਮੇਰਾ ਨਹੀਂ ਕਰਾ ਸਕਦਾ। ਜੇ ਮੈਂ ਕਿਹਾ ਜ਼ਰੂਰਤ ਤੇ ਭਰਾ ਤੂੰ ਡੱਕ ਲਾ।
ਇੱਥੇ ਇੱਕ ਪ੍ਰਬੰਧਕੀ ਸਿਸਟਮ ਆ ਤੇ ਉਹਦੇ ਵਿੱਚ ਜੇ ਕਿਸੇ ਨੇ ਜੈਕਾਰਾ ਗਜਾਉਣਾ ਵਾ ਤੇ ਜਦੋਂ ਅਰਦਾਸ ਹੋਵੇ ਉਦੋਂ ਗਜਾਓ।
ਸਗੋਂ ਹੋਰ ਸ਼ਹੀਦੀ ਸਥਾਨਾਂ ਲਾਗੇ ਜੈਕਾਰੇ ਲਾਉਂਦੇ ਆ ਤੇ ਕਹਿੰਦੇ ਨਹੀਂ ਜੈਕਾਰੇ ਜਿਹੜੇ ਤੁਸੀਂ ਲਾਉਂਦੇ ਜੇ, ਬਾਬੇ ਹਨੂੰਮਾਨ ਸਿੰਘ ਦਾ ਜੈਕਾਰਾ ਕਿਉਂ ਲਾਇਆ? ਉਹ ਇਹੋ ਗੱਲ ਬਾਰ-ਬਾਰ ਰਿਪੀਟ ਕਰੀ ਜਾਂਦਾ, ਹਨੂੰਮਾਨ ਸਿੰਘ ਕੌਣ ਹੈ, ਹਨੂੰਮਾਨ ਸਿੰਘ ਕੌਣ ਹੈ?
ਜੇ ਮਨਾ ਹੋਵੇ ਤੇ ਫਿਰ ਸਾਰੀ ਸੰਗਤ ਰੋਜ਼ ਸਵੇਰੇ, ਸ਼ਾਮ, ਦੁਪਹਿਰੇ ਜਿੰਨੀ ਵਾਰ ਅਰਦਾਸ ਹੁੰਦੀ ਆ ਉਦੋਂ ਹੀ ਆਪਾਂ ਜੈਕਾਰਾ ਗਜਾਉਂਦੇ ਆ। ਤਾਂ ਇਹ ਤਾਂ ਬੇਲੋੜਾ ਜਿਹੜਾ ਵਿਵਾਦ ਆ, ਵਿਵਾਦ ਕੋਈ ਨਹੀਂ ਸੀ ਹੈਗਾ।
ਤੁਸੀਂ ਉਹ ਗੱਲ ਦੱਸੋ, ਅਸੀਂ ਬੀਪ ਕਰਾ ਦਾਂਗੇ।
ਨਹੀਂ ਹੁੰਦਾ।
ਸਾਰੇ ਮਤਲਬ ਮਤਲਬ ਚੋਲੇ ਪਾਈ ਜਾਂਦੇ ਆ ਤੇ ਮਾਇਆ ਚੜ੍ਹਦੀ ਹੋਣੀ ਤੁਹਾਡੇ ਵਰਗਿਆਂ ਨੂੰ।
ਜੇ ਉਹਨਾਂ ਗਜਾ ਲਿਆ, ਉਹਨਾਂ ਨੂੰ ਕੋਈ ਡਾਂਟਿਆ ਨਹੀਂ, ਸਿਰਫ ਉਹਨਾਂ ਨੂੰ ਸੇਵਾਦਾਰ ਨੇ ਮਰਿਆਦਾ ਸਮਝਾਉਣ ਦਾ ਵੀ ਯਤਨ ਕੀਤਾ ਤਾਂ ਕਿ ਅਸੀਂ ਜਿਹੜਾ ਉਹ ਇਹ ਗੁਰੂ ਘਰ ਦੀ ਜਿਹੜੀ ਮਰਿਆਦਾ ਉਹ 'ਚ ਬੱਚਿਆਂ ਨੂੰ ਅੱਗੇ ਤੋਂ ਗਿਆਨ ਹੋ ਸਕੇ।
ਸੰਗਤ ਜੀ, ਕਦੇ ਸੋਚਿਆ ਕਿ ਤੁਹਾਨੂੰ ਆਪਣੇ ਧਾਰਮਿਕ ਸਥਾਨਾਂ ਤੇ ਜੈਕਾਰੇ ਲਾਉਣ ਤੋਂ ਰੋਕਿਆ ਹੋਵੇ? ਗੱਲ ਕਰ ਰਹੇ ਹਾਂ ਗੁਰੂ ਨਗਰੀ ਦੇ ਰਹਿਣ ਵਾਲੇ ਗੁਰਚੇਤ ਸਿੰਘ ਤੇ ਜਸਪ੍ਰੀਤ ਸਿੰਘ ਦੀ, ਜੋ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਚੁਪਹਿਰਾ ਕੱਟਣ ਲਈ ਪਹੁੰਚਦੀ ਹੈ, ਉਸੇ ਸਥਾਨ ਤੇ ਸੇਵਾਦਾਰਾਂ ਵੱਲੋਂ, ਕਹਿਣ ਦਾ ਭਾਵ ਐਸਜੀਪੀਸੀ ਦੇ ਜੋ ਮੁਲਾਜ਼ਮ ਨੇ ਉੱਥੇ, ਉਹਨਾਂ ਵੱਲੋਂ ਜੈਕਾਰੇ ਲਾਉਣ ਤੋਂ ਡੱਕਿਆ ਜਾਂਦਾ ਤੇ ਇਹ ਗੱਲ ਆਖੀ ਜਾਂਦੀ ਹੈ ਕਿ ਇਹ ਜੈਕਾਰੇ ਕਿਸੇ ਮਰਿਆਦਾ ਦੇ ਵਿੱਚ ਨਹੀਂ ਆਉਂਦੇ। ਇਹ ਸਾਰਾ ਵਾਕਿਆ ਜਦ ਹੋਇਆ ਤਾਂ ਸੁਣ ਕੇ ਜ਼ਰੂਰ ਦਿਲ ਦੁਖਿਆ ਕਿ ਆਖਰਕਾਰ ਆਪਣੇ ਧਾਰਮਿਕ ਸਥਾਨਾਂ ਤੇ ਜੈਕਾਰੇ ਨਹੀਂ ਲਾਵਾਂਗੇ ਤਾਂ ਕਿੱਥੇ ਲਾਵਾਂਗੇ, ਕਿਉਂਕਿ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਸਾਡਾ ਜੈਕਾਰਾ। ਸਾਡੇ ਨਾਲ ਗੁਰਚੇਤ ਸਿੰਘ, ਜਸਪ੍ਰੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ
ਗੁਰਚੇਤ ਜੀ, ਕੀ ਗੱਲਬਾਤ ਹੋਈ, ਕਦੋਂ ਤੋਂ ਇਹ ਮੁੱਦਾ ਸ਼ੁਰੂ ਹੋਇਆ? ਕਿਉਂਕਿ ਜਦ ਤੁਸੀਂ ਗਾਗਰ ਸਾਹਿਬ ਦੀ ਸੇਵਾ ਕਰਦੇ ਹੋ, ਉਸ ਤੋਂ ਬਾਅਦ ਜੈਕਾਰੇ ਲਾਉਂਦੇ ਹੋ, ਤਾਂ ਇਹ ਪੂਰਾ ਵਾਕਿਆ ਦੱਸੋ, ਕਿਵੇਂ ਰੋਕਿਆ ਜਾਂਦਾ ਤੇ ਕੀ ਗੱਲ ਹੋਈ ਸੀ?
ਇਹ ਤੇ ਬਾਬਾ ਜੀ ਪਹਿਲਾਂ ਤੇ ਆਪਾਂ ਕਹਿੰਦੇ ਹਾਂ ਕਿ ਜਦੋਂ ਅਸੀਂ ਗਾਗਰ ਦੀ ਸੇਵਾ ਲਾਉਂਦੇ ਹਾਂ, ਅੱਜ ਤੋਂ ਕੁਝ ਚਾਰ ਪੰਜ ਚਾਰ ਪੰਜ ਸਾਲ ਹੋਏ ਸਾਨੂੰ ਸੇਵਾ ਲਾਉਂਦੇ ਨੂੰ, ਸਾਨੂੰ ਅੱਜ ਤੱਕ ਕਿਸੇ ਨੇ ਕਦੀ ਰੋਕਿਆ ਨਹੀਂ ਹਨਾ। ਜਿ- ਜਿੱਥੋਂ ਸਾਨੂੰ ਰੋਕਿਆ, ਸਾਨੂੰ ਰੋਕਿਆ ਇੱਦਾਂ ਕਿ ਜਦੋਂ ਅਸੀਂ ਵੀਡੀਓ ਬਣਾਉਂਦੇ ਹਾਂ, ਜਦੋਂ ਹੌਲੀ ਹੌਲੀ ਚੈਨਲ ਵੱਧਦਾ ਗਿਆ, ਆਪਣੇ ਮਤਲਬ ਕਿ ਫੋਲੋਅਰ ਵੱਧਦੇ ਗਏ ਤੇ ਦੁਨੀਆ ਇਕੱਠੀ ਹੁੰਦੀ ਗਈ ਆ। ਤੇ ਜਿਹੜੇ ਅੰਦਰ ਜਿਹੜੇ ਕਮੇਟੀ ਦੇ ਮੈਂਬਰ ਆ, ਉਹ ਕਹਿੰਦੇ ਆ ਕਿ ਜਿਹੜੇ ਤੁਸੀਂ ਜੈਕਾਰੇ ਲਾਉਂਦੇ ਨਾ, ਜਦੋਂ ਗਾਗਰ ਦੀ ਸੇਵਾ ਉੱਥੋਂ ਲੈ ਕੇ ਆਉਂਦੇ ਆ, ਉੱਥੋਂ ਕੋਈ ਵੀ ਕਮੇਟੀ ਦਾ ਬੰਦਾ ਨਹੀਂ ਤੁਰਦਾ, ਕੋਈ ਵੀ ਦਰਬਾਰ ਸਾਹਿਬ ਨਹੀਂ ਕਮੇਟੀ ਦਾ ਬੰਦਾ ਤੁਰਦਾ, ਨਾ ਕੋਈ ਕਹਿ ਦੇਵੇ ਕਿ ਕੋਈ ਸੇਵਾਦਾਰ ਤੁਰਦਾ ਉੱਥੋਂ। ਉੱਥੋਂ ਸਿਰਫ ਤੁਰਦਾ ਜੱਸ ਤੁਰਦਾ ਆ ਤੇ ਜਾਂ ਸ਼੍ਰੀ ਗੁਰੂ ਰਾ- ਰਾਮ ਸਾਹਿਬ ਜਿਹੜਾ ਹੈਗਾ ਨਾ ਸਕੂਲ, ਉੱਥੋਂ ਮੈਂ ਤੁਰਦਾ। ਮੈਂ ਆਪਣੀ ਜਿਹੜੀ ਇੱਥੇ ਕਾਰ ਲਾਉਂਦਾ, ਉੱਥੋਂ ਕਾਰ ਛੱਡ ਕੇ ਮੈਂ ਸੇਵਾ ਲਾਉਣ ਜਾਂਦਾ।
ਕੀ ਗੱਲਬਾਤ ਹੋਈ, ਕਦੋਂ ਜੈਕਾਰਾ ਲਾਇਆ, ਕੀ ਕਹਿ ਕੇ ਡੱਕਿਆ ਗਿਆ ਤੇ ਕੀ ਗੱਲਬਾਤ ਹੋਈ, ਕੀ ਮਾੜੇ ਬੋਲ ਤੁਹਾਨੂੰ ਉੱਥੇ ਬੋਲੇ ਗਏ?
ਇਹ ਅੱਜ ਤੋਂ ਕੋਈ ਵੀਰ ਜੀ ਮਹੀਨਾ ਪਹਿਲਾਂ ਨੇ ਅਸੀਂ ਜਿਵੇਂ ਕਿ ਸੇਵਾ ਲਾਉਣ ਨੇ, ਸੇਵਾ ਲਾ ਕੇ ਆਉਣ ਨੇ, ਤੇ ਜਿਹੜੇ ਅੰਦਰ ਜਿਹੜੇ ਮੁਲਾਜ਼ਮ ਆ ਨਾ, ਬਾਕੀ ਥੋੜਾ ਚਿਰ ਪਹਿਲਾਂ ਨਵੇਂ ਮੈਨੇਜਰ ਆਏ ਆ ਤੇ ਉਹ ਕਹਿੰਦੇ ਸੇਵਾਦਾਰ ਨੂੰ, ਸਗੋਂ ਮੈਂ ਇਹ ਜਕਾਰੇ ਲਾਉਂਦੇ ਇਹਨਾਂ ਦੇ ਮੂੰਹ ਤੇ ਹੱਥ ਰੱਖਤਾ, ਇਹ ਚੁੱਪ ਹੋ ਗਏ। ਤੇ ਮੈਂ ਗਾਗਰ ਦੀ ਸੇਵਾ ਤੇ ਬਿਲਕੁਲ ਮਗਰ ਆਉਣਾ, ਬਾਬਾ ਜੀ ਦੇ ਮਗਰ ਸੀ ਕਿ ਮੈਂ ਮਗਰ ਕੋਈ ਕੁੱਤਾ ਬਜਾਣਾ ਆ ਜਾਂਦਾ ਨਾ, ਤੇ ਮੈਂ ਮਗਰ ਹੀ ਮਗਰੋਂ ਜਦੋਂ ਅਸੀਂ ਅੰਦਰ ਵੜੇ ਆ, ਇਹ ਜਕਾਰੇ ਲਾਉਂਦੇ ਇਹ ਤੇ ਇਹਦਾ ਭਰਾ, ਤੇ ਇਹਨੂੰ ਬੰਦ ਕਰਾਤਾ। ਤੇ ਮੈਨੂੰ ਪਤਾ ਲੱਗਾ, ਮੈਂ ਕਿਹਾ ਜਕਾਰਾ ਅੰਦਰ ਨਹੀਂ ਲੱਗਾ। ਮੈਂ ਮਗਰੋਂ ਦੀ ਆ ਕੇ ਮੈਂ ਜਕਾਰਾ ਲਾਇਆ ਤੇ ਮੈਨੂੰ ਡੱਕਣ ਲੱਗਾ। ਮੈਂ ਕਿਹਾ ਮੇਰਾ ਵੀਰ, ਮੈਂ ਕਿਹਾ ਮੇਰੇ ਮੂੰਹ ਤੇ ਗਾੜੀ ਹੱਥ ਨਾ ਰੱਖੀ, ਮੈਂ ਕਿਹਾ ਮੈਂ ਉਹਨਾਂ ਇਹਨਾਂ ਵਾਂਗੂ ਨਹੀਂ ਆ ਕਿ ਜਿਹੜਾ ਨਰਮ ਸੁਭਾਅ ਦਾ, ਮੈਂ ਕਿਹਾ ਮੈਂ ਥੋੜਾ ਗਰਮ ਸੁਭਾਅ ਦਾ। ਉਹਨੇ ਕਹਿੰਦਾ ਤੂੰ ਕਿਰਪਾਨ ਕੱਢੀ। ਮੈਂ ਕਿਹਾ ਜਦੋਂ ਤੂੰ ਉਹਨਾਂ ਦੇ ਜਕਾਰੇ ਬੰਦ ਕਰਾ ਤੇ ਮੈਂ ਮੇਰਾ ਨਹੀਂ ਕਰਾ ਸਕਦਾ ਜੇ? ਮੈਂ ਕਿਹਾ ਜ਼ਰੂਰਤ ਤੇ ਭਰਾ ਤੂੰ ਡੱਕ ਲਾ।
ਕੀ ਜਕਾਰੇ ਕਿਉਂ ਬੰਦ ਕਰਾਏ ਗਏ, ਕੀ ਆਖਿਆ ਗਿਆ?
ਜਕਾਰੇ ਬਾਬਾ ਜੀ ਇਦਾਂ ਹੈ ਕਿ ਇਹਨਾਂ ਨੇ ਸ਼ਹੀਦਾਂ ਸਿੰਘਾਂ ਦਾ ਲਾਇਆ ਜਕਾਰਾ, ਇਹ ਲਾਉਣ ਲੱਗਾ, ਇਹਦੇ ਮੂੰਹ ਦਾ ਹੱਥ ਰੱਖਿਆ, ਇਹਦਾ ਰੁਕ ਗਿਆ। ਮੈਂ ਜਕਾਰਾ ਲਾਇਆ ਬਾਬੇ ਹਨੂਮਾਨ ਸਿੰਘ ਜੀ ਦਾ। ਉਹ ਕਹਿੰਦੇ ਆ ਜਿਹੜਾ ਤੂੰ ਹਨੂਮਾਨ ਜਿਹੜਾ ਗੁਰਜ ਵਾਲਾ, ਉਹਦਾ ਤੂੰ ਜਕਾਰਾ ਲਾਇਆ।
ਮੇਰੇ ਖਿਆਲ ਇਹਨਾਂ ਨੂੰ ਫਿਰ ਇਤਿਹਾਸ ਨਹੀਂ ਪਤਾ ਕਿ ਬਾਬਾ ਹਨੂਮਾਨ ਸਿੰਘ ਜੀ ਕੌਣ ਸੀਗੇ।
ਇਹੋ ਤੇ ਮੈਂ ਗੱਲ ਪੁੱਛਣਾ, ਮੈਂ ਕਿਹਾ ਬਾਬਾ ਜੀ ਤੁਸੀਂ ਦੱਸੋ ਬਾਬਾ ਹਨੂਮਾਨ ਸਿੰਘ ਜੀ ਕੌਣ ਸੀ? ਤੇ ਆਂਦੇ ਸਾਨੂੰ ਪਤਾ ਨਹੀਂ ਕੌਣ ਹੀ। ਆਂਦਾ ਐਵੇਂ ਤੂੰ ਆਂਦਾ ਜਬਲੀਆਂ ਮਾਰੀ ਨਾ, ਤੈਨੂੰ ਕੋਈ ਗੱਲ ਦਾ ਨਹੀਂ ਪਤਾ, ਤੂੰ ਮੁੱਦਾ ਚੁੱਕੀ ਨਾ। ਮੈਂ ਕਿਹਾ ਭਾਈ ਜਕਾਰਾ ਲਾਉਂਦੇ ਆ, ਸ਼ਹੀਦਾਂ ਸਿੰਘਾਂ ਦਾ ਲਾਉਂਦੇ ਆ, ਬਾਬਾ ਹਨੂਮਾਨ ਸਿੰਘ ਜੀ, ਮੈਂ ਤੁਸੀਂ ਦੱਸ ਦਿਓ ਕੌਣ ਹੈ। ਮੈਂ ਮੈਨੂੰ ਨਹੀਂ ਪਤਾ, ਮੈਂ ਇਤਿਹਾਸ ਤੁਸੀਂ ਦੱਸ ਦਿਓ। ਮੈਂ ਕਿਹਾ ਤੁਸੀਂ ਸਗੋਂ ਕੁੜਤਾ ਮਾਮਾ ਪਾਇਆ, ਤੁਸੀਂ ਸ੍ਰੀ ਸਾਹਿਬ ਪਾਈ, ਮੈਂ ਕਿਹਾ ਅਸੀਂ ਬੱਚੇ ਆ, ਤੁਸੀਂ ਸਗੋਂ ਸਾਡੇ ਤੋਂ ਜ਼ਿਆਦਾ ਵੱਡੇ ਜੇ ਤੁਸੀਂ। ਮੈਂ ਕਿਹਾ ਨੌ ਇੰਚੀ ਸ੍ਰੀ ਸਾਹਿਬ ਪਾਈ, ਥੱਲੇ ਤੁਸੀਂ ਕੱਛਾ ਪਾਇਆ, ਸਾਹਬ ਨਜ਼ਰ ਆਉਂਦਿਆ।
ਅੱਛਾ, ਕਸ਼ਹਿਰਾ ਨਹੀਂ ਪਾਇਆ, ਸ੍ਰੀ ਸਾਹਿਬ ਪਾਈ, ਪਰ ਕੱਛਾ ਪਾਇਆ, ਅੰਡਰਵੇਅਰ ਪਾਇਆ ਹੋਇਆ।
ਹਾਂ, ਅੰਡਰਵੇਅਰ ਪਾਇਆ, ਉਹ ਸਾਹਬ ਨਜ਼ਰ ਆਉਂਦਾ, ਕਾਲੇ ਰੰਗ ਦਾ ਪਾਇਆ ਨੇ ਕੁੜਤੇ ਪੇ, ਮੈਨੂੰ ਉਹਦਾ ਪਤਾ ਲੱਗ ਜਾਂਦਾ ਬਾਬਾ ਜੀ ਅਸੀਂ ਪਾਇਆ ਨੂੰ ਉਹਦਾ ਪਤਾ ਲੱਗ ਜਾਂਦਾ। ਤੇ ਉਹ ਸਗੋਂ ਮੈਨੂੰ ਕਹਿੰਦਾ ਕਿ ਤੂੰ ਮਰਿਆਦਾ ਦੱਸ। ਮੈਂ ਕਿਹਾ ਬਾਬਾ ਜੀ ਚਲੋ ਮੈਂ ਬੱਚਾ ਮੰਨ ਲਓ ਨਾ, ਬੱਚਾ ਨਾ ਤਾਂ ਨਾ ਵੀ ਬੱਚਾ ਮੈਂ, ਪਰ ਮੈਨੂੰ ਮੈਂ ਕਿਹਾ ਜਦੋਂ ਬਾਬੇ ਹਨੂਮਾਨ ਸਿੰਘ ਜੀ ਦਾ ਜਕਾਰਾ ਲਾਇਆ, ਜਦੋਂ ਅੰਗਰੇਜ਼ਾਂ ਦੀ ਜੰਗ ਹੋਈ ਸੀ, ਉਦੋਂ ਪਹਿਲੀ ਜੰਗ ਕਿਹਨੇ ਫਤਿਹ ਕਰਾਈ ਆ? ਤੇ ਆਂਦਾ ਨਹੀਂ ਜੀ ਨਹੀਂ, ਤੁਸੀਂ ਆਂਦਾ ਮੇਰਾ ਵੀਰ ਆਂਦਾ ਤੂੰ ਗੁੱਸੇ ਨਾਲ ਬੋਲਣਾ ਪਿਆ, ਸਾਨੂੰ ਮੈਨੇਜਰ ਨੇ ਮਨਾ ਕੀਤਾ ਜਕਾਰੇ ਨਹੀਂ ਲਾਉਣੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਬਾਬਾ ਜੀ ਆਪਾਂ ਨਹੀਂ, ਆਂਦਾ ਵੀਡੀਓ ਨਹੀਂ ਬਣਾਉਣੀ। ਮੈਂ ਕਿਹਾ ਚਲ ਅਸੀਂ ਵੀਡੀਓ ਨਹੀਂ ਬਣਾਉਂਦੇ, ਤੁਸੀਂ ਸਾਡਾ ਮੁੱਦਾ ਨਾ ਕਿ ਇਹ ਵੀਡੀਓ ਬਣਾਉਂਦੇ ਆ, ਇਹ ਪੇਜਾਂ ਤੇ ਪਾਉਂਦੇ ਆ। ਅਸੀਂ ਮੈਂ ਕਿਹਾ ਨਹੀਂ ਵੀਡੀਓ ਬਣਾਉਂਦੇ, ਪਰ ਬਾਕੀ ਤੇ ਡੱਕੋ।
ਪਰ ਜਦ ਕੋਈ ਬਾਹਰ ਤੋਂ, ਵਿਦੇਸ਼ ਤੋਂ ਆ ਕੇ ਜਾਂ ਕਹਿ ਲਈਏ ਦੂਜੀ ਸਟੇਟ ਤੋਂ ਆ ਕੇ ਆਪਣੇ ਧਾਰਮਿਕ ਸਥਾਨਾਂ ਤੇ ਵੀਡੀਓ ਬਣਾ ਕੇ ਉੱਤੇ ਗਾਣੇ ਲਾ ਦਿੰਦਾ ਹੈ ਲੱਚਰਤਾਂ ਵਾਲੇ, ਉਹ ਤਾਂ ਡੱਕੇ ਨਹੀਂ ਜਾਂਦੇ, ਆਪਾਂ ਨੂੰ ਕਿਉਂ ਡੱਕਿਆ ਜਾਂਦਾ? ਆਪਣੇ ਸਿੱਖਾਂ ਨੂੰ ਕਹਿ ਲਈਏ ਕਿ ਦਮਾਲੇ ਜਿਵੇਂ ਸਰਕਾਰਾਂ ਨੂੰ ਚੁੱਭਦੇ ਨੇ, ਹੁਣ ਆਪਣੇ ਧਾਰਮਿਕ ਸਥਾਨਾਂ ਤੇ ਵੀ ਚੁੱਭਣ ਲੱਗ ਗਏ।
ਬਾਬਾ ਜੀ ਕਹਿੰਦੇ ਆ ਸਿੱਖ ਡਰ, ਮਤਲਬ ਕਿ ਸਾਨੂੰ ਆਪਣਿਆਂ ਤੋਂ ਡਰ ਲੱਗਦਾ, ਬਗਾਨਿਆਂ ਕੋਲੋਂ ਡਰ ਆ, ਹਨਾ। ਇਹ ਚੀਜ਼ ਆ ਕਿ ਜਦੋਂ ਅਸੀਂ ਸੇਵਾ ਲਾਉਂਦੇ ਆ, ਸਾਨੂੰ ਉਦੋਂ ਜਦੋਂ ਜਕਾਰੇ ਨੂੰ ਉਦੋਂ ਡੱਕਦੇ ਆ, ਤੇ ਜਦੋਂ ਕੋਈ ਬਾਹਰ ਦਾ ਹੀ ਆਉਂਦੇ ਟੂਰਿਸਟ ਆਉਂਦੇ ਕੁਦਾਂ, ਉਹ ਵੀਡੀਓ ਬਣਾਉਂਦੇ, ਉਹਨਾਂ ਨੂੰ ਡੱਕਦੇ ਨਹੀਂ। ਹੁਣ ਪਿੱਛੇ ਜੇ ਜਦੋਂ ਅਸੀਂ ਵੀਡੀਓ ਬਣਾਈ ਤੇ ਸਾਨੂੰ ਕਹਿੰਦੇ ਬੰਦ ਕਰ ਦਿਓ ਵੀਡੀਓ, ਕਿ ਤੁਸੀਂ ਇੱਦਾਂ ਨਾ ਮਤਲਬ ਕਿ ਸੰਗਤ ਦਾ ਸੰਗਤ ਬਾਰੇ ਤੁਸੀਂ ਨਾ ਗ- ਗਲਤ ਪ੍ਰਭਾਵ ਪੈਂਦਾ। ਮੈਂ ਕਿਹਾ ਇਹ 'ਚ ਗਲਤ ਕਾਹਦਾ ਪ੍ਰਭਾਵ ਪੈਣਾ? ਅਸੀਂ ਜਕਾਰੇ ਲਾਉਂਦੇ ਆ, ਸਾਡੇ ਲਈ ਵੇਖ ਕੇ ਕਈ ਸਿੰਘ ਹੋਰ ਜਕਾਰੇ ਲਾਉਂਦੇ ਆ, ਸਗੋਂ ਹੋਰ ਸ਼ਹੀਦੀ ਸਥਾਨਾਂ ਲਾਗੇ ਜਕਾਰੇ ਲਾਉਂਦੇ ਆ, ਤੇ ਕਹਿੰਦੇ ਨਹੀਂ ਜਕਾਰੇ ਜਿਹੜੇ ਤੁਸੀਂ ਲਾਉਂਦੇ ਜੇ, ਬਾਬੇ ਹਨੂਮਾਨ ਸਿੰਘ ਦਾ ਜਕਾਰਾ ਕਿਉਂ ਲਾਇਆ? ਉਹ ਇਹੋ ਗੱਲ ਬਾਰ ਬਾਰ ਰਿਪੀਟ ਕਰੀ ਜਾਂਦਾ, ਹਨੂਮਾਨ ਸਿੰਘ ਕੌਣ ਹੈ, ਹਨੂਮਾਨ ਸਿੰਘ ਕੌਣ ਹੈ?
ਪਰ ਕੀ ਲੱਗਦਾ, ਜਿਵੇਂ ਤੁਸੀਂ ਕਹਿ ਰਹੇ ਹੋ ਗਾਗਰ ਦੀ ਸੇਵਾ ਤੋਂ ਬਾਅਦ ਤੁਸੀਂ ਜਕਾਰਾ ਲਾਉਂਦੇ ਹੋ, ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ, ਤੁਸੀਂ ਆਫ the camera ਦੱਸ ਦੱਸ ਰਹੇ ਸੀਗੇ ਕਿ ਉਹਨਾਂ ਨੇ ਆਖਿਆ ਜਕਾਰੇ ਕਿਸੇ ਮਰਿਆਦਾ ਦੇ ਵਿੱਚ ਨਹੀਂ ਆਉਂਦੇ, ਇਹ ਕੀ ਗੱਲ ਹੋਈ ਸੀ?
ਇਹ ਬਾਬਾ ਜੀ ਨੂੰ ਮੈਂ ਪੁੱਛਿਆ, ਮੈਂ ਸਗੋਂ ਜਿਹੜੇ ਅਸੀਂ ਜਕਾਰੇ ਲਾਉਣੇ ਚੜ੍ਹਦੀ ਕਲਾ ਦਾ ਪ੍ਰਤੀਕ ਆ, ਉਹ ਸਿੱਖ ਦੀ ਪ- ਪਛਾਣ ਹੀ ਜਕਾਰਿਆਂ ਤੋਂ ਪਤਾ ਲੱਗਦੀ ਕਿ ਜਦੋਂ ਖੂਨ 'ਚ ਕਿੰਨੀ ਕੁ ਪੰਪਿੰਗ ਆ।
ਤੇ ਉਹ ਆਂਦੇ ਕਿ ਨਹੀਂ ਜੀ, ਇਹ ਨਾ ਏਦਾਂ ਨਾ ਕਰਕੇ ਨਾ ਕੈਮਰਾ ਬੰਦ ਕਰਤਾ ਮੇਰਾ। ਆਂਦਾ ਇਹ ਮਰਿਆਦਾ ਇਹ ਨਹੀਂ ਗਾ ਜਕਾਰੇ ਜਿਹੜੇ ਤੁਸੀਂ ਜਕਾਰੇ ਲਾਉਂਦੇ। ਮੈਂ ਕਿਹਾ ਫਿਰ ਤੁਸੀਂ ਦੱਸ ਦਿਓ ਮਰਿਆਦਾ ਕੀ ਅਸੀਂ ਉਹ ਕਰ ਲੈਂਦੇ। ਜੇ ਮੈਂ ਕਿਹਾ ਅਸੀਂ ਸੇਵਾ ਕਰਦੇ ਹਾਂ, ਤੁਸੀਂ ਸਾਨੂੰ ਮੈਂ ਕਿਹਾ ਅੰਦਰੋਂ ਦੀ ਸੇਵਾਦਾਰ ਭੇਜ ਦਿੰਦੇ ਗਾੜੀ ਆ ਕੇ, ਤੁਸੀਂ ਜਿਹੜੀਆਂ ਲੇਡੀਜ਼ ਵੀਡੀਓ ਬਣਾਉਂਦੀ ਸੀ ਉਹਨਾਂ ਨੂੰ ਡੱਕਦੇ ਨਹੀਂ ਜੇ, ਸਾਨੂੰ ਤੁਸੀਂ ਡੱਕਦੇ, ਸਾਨੂੰ ਕਿਉਂ ਡੱਕਦੇ ਜੀ? ਫਿਰ ਉਹਨਾਂ ਦਾ ਵੀ ਬੰਦ ਕਰਾਓ।
ਤੁਹਾਡੀ ਤੁਹਾਡੀ ਵੀਡੀਓ ਬੰਦ ਕਰਾਈ ਗਈ, ਤੁਸੀਂ ਆਖਿਆ ਤੁਸੀਂ ਤਿੰਨ ਚਾਰ ਦਿਨ ਵੀਡੀਓ ਨਹੀਂ ਬਣਾਈ, ਕਿ ਉਹ ਤਿੰਨ ਚਾਰ ਦਿਨ ਵੀਡੀਓ ਨਹੀਂ ਬਣੀ, ਵਾਪਸ ਨਹੀਂ ਆਈਆਂ ਕਿ ਵੀਡੀਓ?
ਮੈਂ ਕਹਿੰਦਾ ਤਿੰਨ ਚਾਰ ਦਿਨ ਮੈਂ ਨਹੀਂ ਕੋਈ ਵੀਡੀਓ ਪਾਈ, ਮੇਰਾ ਅੱਜ ਵੀ ਚੈਨਲ ਖੋਲ ਕੇ ਵੇਖ ਲਓ, ਅੱਜ ਤੋਂ ਡੇਢ ਮਹੀਨਾ ਪਹਿਲਾਂ
ਤੁਹਾਡੇ ਤੋਂ ਇਲਾਵਾ ਉੱਥੇ ਹੋਰ ਕਿਸੇ ਨੇ ਵੀਡੀਓ ਨਹੀਂ ਬਣਾਈ ਜੀ?
ਬਣਾਈਆਂ ਵਾ ਬਾਈ, ਮੈਂ ਤੇ ਇਹੋ ਵੀਡੀਓ ਬਣਾਉਂਦੇ ਆ। ਸਾਡੀਆਂ ਬੰਦ ਕਰਾ ਕੇ ਅੰਦਰੋਂ ਡੇਲੀ ਪੋਸਟਾਂ ਪੈਂਦੀਆਂ ਰਹੀਆਂ, ਵੀਡੀਓ ਪੈਂਦੀ ਰਹੀਆਂ, ਗਾਗਰ ਸਾਹਿਬ ਦੀ ਸੇਵਾ ਦੀ ਪੈਂਦੀ ਰਹੀਆਂ, ਅੰਦਰ ਐ ਹੱਥ ਜੋੜ ਕੇ ਐ ਖਲੋਤੇ ਰਹੇ, ਉਹਨਾਂ ਦੀ ਵੀਡੀਓ ਪੈਂਦੀਆਂ ਰਹੀਆਂ। ਜੇ ਸਾਡੀਆਂ ਬੰਦ ਕਰਾਈਆਂ, ਸਾਡੇ ਕੈਮਰੇ ਬੰਦ ਕਰਾਏ, ਉਹਨਾਂ ਦੇ ਕਰਾਓ।
ਉਹਨਾਂ ਨੂੰ ਕਿਉਂ ਨਹੀਂ ਡੱਕਿਆ ਜਾਂਦਾ? ਉਹ ਰਿਸ਼ਤੇਦਾਰੀ ਲੱਗਦੀ ਹੈ ਕਿਸੇ ਮੁਲਾਜ਼ਮ ਦੀ?
ਉਹ ਇਹਨਾਂ ਦੇ ਰਿਸ਼ਤੇਦਾਰ ਹੈ ਬਾਬਾ ਜੀ, ਰਿਸ਼ਤੇਦਾਰ ਤਾਂ ਹੀ ਡੱਕਦੇ ਨਹੀਂ, ਉਹ ਐਂ ਜੋੜੇ ਖਲੋ ਜਾਂਦੇ ਆ, ਉਹਨਾਂ ਦੇ ਕੈਮਰੇ ਫੋਕਸ ਵੱਜਦੇ ਆ। ਜਦੋਂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਉਦੋਂ ਵੀ ਐਂ ਖਲੋਤੇ ਹੁੰਦੇ, ਉਹਨਾਂ ਦੇ ਕੈਮਰੇ ਵੱਜਦੇ ਆ। ਜਦੋਂ ਸਾਡੇ ਅਸੀਂ ਜਾਂਦੇ ਆ ਸਾਨੂੰ ਕਹਿੰਦੇ ਲੈ ਤੁਸੀਂ ਬਾਣਾ ਪਾਇਆ, ਤੁਸੀਂ ਜਕਾਰੇ ਲਾਉਣੇ, ਤੁਸੀਂ ਇੱਦਾਂ, ਤੁਸੀਂ ਕੁੜਤਾ ਪਾਵਾਂ ਉਹਨੇ ਪਾਇਆ, ਤੁਸੀਂ ਉਹਦੀ ਰਿਸਪੈਕਟ ਕਰਦੇ ਵੀ ਜੇ, ਜਿਹਨੇ ਬਾਣਾ ਪਾਇਆ ਤੁਸੀਂ ਉਹਦੇ ਵੱਲ ਵੇਖਦੇ ਐ ਕੱਖਾਂ ਕੱਢਦੇ ਜਿਵੇਂ।
ਬਾਣੇ ਨਾਲ ਕਸ਼ਹਿਰਿਆਂ ਨੂੰ ਮਾੜਾ ਆਖਿਆ ਜਾਂਦਾ, ਪਰ ਜਿਨ੍ਹਾਂ ਨੇ ਪਜਾਮੀਆਂ ਪਾਉਣੀਆਂ ਸ਼ੁਰੂ ਕਰਤੀਆਂ ਕੁੜਤੇ ਦੇ ਨਾਲ, ਇਹ ਕਿੱਥੋਂ ਦਾ ਰਿਵਾਜ ਸ਼ੁਰੂ ਹੋ ਗਿਆ?
ਇਹ ਇਹਨਾਂ ਦਾ ਰਿਵਾਜ ਬਾਬਾ ਜੀ, ਕਸ਼ਹਿਰਾ ਪਾ ਲੈਂਦੇ ਤੇ ਕੁੜਤੀ ਪਾ ਕੇ ਖਲੋ ਜਾਂਦੇ ਆ। ਇਹ ਮਰਿਆਦਾ ਦੱਸੋ ਸਾਨੂੰ, ਸਗੋਂ ਸਾਨੂੰ ਕਹਿੰਦੇ ਤੁਸੀਂ ਮਰਿਆਦਾ ਦੱਸੋ ਸਾਨੂੰ। ਇਹ ਗੱਲ ਦਾ ਜਵਾਬ ਦਿਓ, ਜਿਹਨੂੰ ਬਾਬੇ ਹਨੂਮਾਨ ਸਿੰਘ ਦਾ ਨਹੀਂ ਪਤਾ ਉਹਨੂੰ ਇਤਿਹਾਸ ਕੀ ਪਤਾ ਨਾ। ਅਸੀਂ ਹਾਂ ਜੇ ਸਾਨੂੰ ਨਹੀਂ ਇਤਿਹਾਸ ਪਤਾ, ਅਸੀਂ ਆਉਣ ਵਾਲੇ ਬੱਚਿਆਂ ਨੂੰ ਕੀ ਇਤਿਹਾਸ ਸਮਝਾਵਾਂਗੇ?
ਜਦੋਂ ਤੁਸੀਂ ਅੱਜ ਤੋਂ ਚਾਰ ਪੰਜ ਸਾਲ ਪਹਿਲੇ ਤੋਂ ਗਾਗਰ ਦੀ ਸੇਵਾ ਨਾਲ ਜੁੜੇ ਹੋਏ ਹੋ, ਤੁਸੀਂ ਦੱਸ ਰਹੇ ਹੋ, ਉਦੋਂ ਸੰਗਤ ਕਿੰਨੀ ਹੁੰਦੀ ਸੀ ਗਾਗਰ ਦੇ ਨਾਲ ਤੇ ਹੁਣ ਕਿੰਨੀ ਹੈ ਜੀ?
ਬਾਬਾ ਜੀ ਮੈਂ ਕਹਿੰਦਾ ਸਿਰਫ ਜਸਪ੍ਰੀਤ ਸੀ, ਠੀਕ ਆ, ਇਹਦੀ ਵੀ ਚਲੋ ਇਹਦਾ ਵੀ ਹੱਡ ਬੀਤੀ ਆ। ਇਹ ਨਾ ਸਰੀਰੋਂ ਮੰਨ ਲਓ ਕਿ ਬਹੁਤ ਵਿੰਗਾ ਟੇਢਾ, ਇਹਦਾ ਨਾ ਮਤਲਬ ਕਿ ਇਹਦੇ ਸੈੱਲ ਘਟਦੇ ਆ ਤੇ ਸਰੀਰੋਂ ਬਹੁਤ ਜ਼ਿਆਦਾ ਉੱਦਾਂ ਦਾ ਸੀ ਕਿ ਜਿਹਨੂੰ ਮੰਨ ਲਓ ਕਿ ਪਿੰਗਲ ਹੁੰਦਾ ਨਾ, ਜਿਹਦਾ ਹੈਂਡੀਕੈਪ ਹੁੰਦਾ ਇਹ ਪੂਰਾ। ਇਹ 'ਤੇ ਜਿਹੜੀ ਕਿਰਪਾ ਕਰਨ ਵਾਲੇ ਬਾਬਾ ਦੀਪ ਸਿੰਘ ਜੀ ਆ, ਸ਼ਹੀਦ ਸਿੰਘ ਕਿਰਪਾ ਕਰਨ ਵਾਲੇ ਆ, ਉਹਦਾ ਬਲਾਵਤ ਇਹ ਅੱਜ ਚੱਲ ਫਿਰ ਸਕਦਾ, ਤੁਰ ਸਕਦਾ। ਨਹੀਂ ਤੇ ਇਹਦੇ ਘਰ ਤੁਸੀਂ ਪੁੱਛ ਲਓ, ਕਿਤੇ ਵੀ ਗਲੀ ਮੁਹੱਲੇ ਪੁੱਛ ਲਓ, ਇਹ ਤੁਰ ਸਕਦਾ ਹੀ, ਇਹਨੂੰ ਵੀਲ ਚੇਅਰ 'ਤੇ ਲੈ ਕੇ ਆਉਂਦੇ ਸੀ।
ਪਰ ਜਦੋਂ ਤੁਸੀਂ ਵੀਡੀਓ ਪਾਉਣੀ ਸ਼ੁਰੂ ਕੀਤੀ ਚਾਰ ਸਾਲ ਪਹਿਲਾਂ ਗਾਗਰ ਦੀ, ਉਦੋਂ ਸੰਗਤ ਕਿੰਨੀ ਸੀਗੀ ਤੇ ਅੱਜ ਕਿੰਨੀ ਹੋ ਚੁੱਕੀ ਹੈ ਜੀ?
ਮੈਂ ਕਹਿੰਦਾ ਬਈ ਜਦੋਂ ਅਸੀਂ ਸ਼ੁਰੂ ਕੀਤੀ ਸੀ ਨਾ ਵੀਡੀਓ ਪਾਉਣੀ, ਬਾਬਾ ਜੀ ਦੇ ਨਾਲ ਕੋਈ ਨਹੀਂ ਸੀ, ਸਿਰਫ ਇੱਕ ਬਾਬਾ ਜੀ ਸੀ, ਬਾਬਾ ਜੀ ਦਾ ਬੇਟਾ ਤੇ ਬਾਬਾ ਜੀ ਦੀ ਫੈਮਿਲੀ, ਬਸ ਤਿੰਨ ਚਾਰ ਜਣੇ, ਵੱਧ ਤੋਂ ਵੱਧ ਮੰਨ ਲਓ ਪੰਜ ਜਣੇ ਲਾ ਲਓ। ਜਦੋਂ ਮੈਂ ਵੀਡੀਓ ਪਾਉਣੀ ਸ਼ੁਰੂ ਕੀਤੀ ਆ, ਪੰਜ ਤੋਂ ਸੱਤ ਹੋ ਗਏ, ਸੱਤ ਤੋਂ ਬਾਰਾਂ, ਬਾਰਾਂ ਤੋਂ ਵੀਹ, ਵੀਹ ਤੋਂ ਜਦੋਂ ਹਰ ਸ਼ਨੀਵਾਰ ਆਉਣਾ, ਸ਼ਨੀਵਾਰ ਜਿੱਦਾਂ ਸੰਗਤ ਆਉਣੀ ਹੌਲੀ ਹੌਲੀ ਵੱਧਦੀ ਜਾਣੀ। ਤੇ ਹੁਣ ਜਦੋਂ ਸੰਗਤ ਵੱਧਦੀ ਆ ਤੇ ਇਹਨਾਂ ਦੇ ਦਿਲ ਘਟਦੇ ਆ ਕਿ ਸੰਗਤ ਇੰਨੀ ਕਿਉਂ ਹੁੰਦੀ ਆ। ਤੇ ਜਦੋਂ
ਤੁਹਾਨੂੰ ਗਾਗਰ ਦੀ ਵੀਡੀਓ ਪਾਉਣ ਤੋਂ ਮਨਾ ਕੀਤਾ ਗਿਆ, ਪਰ ਅਬਚਲ ਨਗਰ ਹਜੂਰ ਸਾਹਿਬ ਦੀ ਗੱਲ ਕਰੀਏ, ਗੋਦਾਵਰੀ ਤੱਕ ਜਦੋਂ ਸੰਗਤ ਲੈ ਕੇ ਜਾਂਦੀ ਹੈ ਗਾਗਰ, ਤਾਂ ਇਕੱਠ ਸੰਗਤ ਦਾ ਦੇਖਦੇ ਆ ਤਾਂ ਮਨ ਨੂੰ ਬੜੀ ਖੁਸ਼ੀ ਹੁੰਦੀ ਕਿ ਨਿਤਨੇਮ ਵੇਲੇ ਇੰਨੀ ਸੰਗਤ ਗਾਗਰ ਦੇ ਨਾਲ ਤੁਰ ਰਹੀ ਹੈ।
ਬਾਬਾ ਜੀ ਇਹੋ ਆ ਕਿ ਨਿਤਨੇਮ ਉਹ ਸੰਗਤ ਵੇਖੋ ਉਧਰ ਬਾਬਾ ਜੀ ਦਸਮ ਦਾ ਪ੍ਰਕਾਸ਼ ਆ, ਇੱਧਰ ਦਸਮ ਦਾ ਪ੍ਰਕਾਸ਼ ਨਹੀਂ ਹੁੰਦੇ, ਇੱਧਰ ਜ ਜਕਾਰੇ ਨਹੀਂ ਲਾ ਸਕਦੇ। ਤੇ ਦੱਸੋ ਸੇਵਾ ਤੁਰ ਲੱਗਿਆ ਉੱਥੋਂ, ਤੁਸੀਂ ਜਦੋਂ ਵੇਖੋਗੇ ਨਾ ਦਰਬਾਰ ਸਾਹਿਬ, ਉੱਥੇ ਸੇਵਾਦਾਰ ਪੰਦਰਾਂ ਵੀਹ ਖਲੋ ਜਾਂਦੇ ਉੱਥੇ ਜਦੋਂ ਗਾਗਰ ਸਾਹਿਬ ਤੁਰਦੀ ਆ।
ਇਸ ਦੀ ਇਸ ਦੀ ਬੇਨਤੀ ਮੈਂ ਸਾਡੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ, ਜਿਨ੍ਹਾਂ ਨੇ ਜੰਗ ਲੜ ਕੇ ਆਪਣੇ ਗੁਰੂ ਨਗਰੀ ਨੂੰ ਬਚਾਇਆ ਹੋਵੇ, ਉਹਨਾਂ ਦੇ ਸਥਾਨ ਤੇ ਜਕਾਰੇ ਲਾਉਣ ਤੋਂ ਡੱਕਿਆ ਜਾਂਦਾ। ਸੋ ਮੇਰੇ ਖਿਆਲ ਐਸਜੀਪੀਸੀ ਤੇ ਤੁਸੀਂ ਇਹ ਸਵਾਲ ਕਰੋ ਕਿ ਕਿਉਂ ਡੱਕਿਆ ਜਾਂਦਾ ਮੁਲਾਜ਼ਮਾਂ ਵੱਲੋਂ। ਹੋ ਸਕਦਾ ਇਹ ਮੈਨੇਜਰ ਦੇ ਧਿਆਨ ਦੇ ਵਿੱਚ ਨਾ ਹੋਵੇ, ਹੋ ਸਕਦਾ ਇਹ ਪ੍ਰਧਾਨ ਸਾਹਿਬ ਦੇ ਧਿਆਨ ਦੇ ਵਿੱਚ ਨਾ ਹੋਵੇ, ਪਰ ਜੋ ਥੱਲੇ ਮੁਲਾਜ਼ਮ ਡੱਕਦੇ ਨੇ, ਪਰ ਉਹਨਾਂ ਦੇ ਜੋ ਬੰਦੇ ਜਿਵੇਂ ਦੱਸ ਰਹੇ ਨੇ ਕਿ ਉਹਨਾਂ ਦੀ ਜਾਣ ਪਛਾਣ ਦੇ ਜਾਂ ਰਿਸ਼ਤੇਦਾਰ ਨੇ, ਉਹ ਡੇਲੀ ਵੀਡੀਓ ਬਣਾਉਂਦੇ ਨੇ, ਪਰ ਜੋ ਇਹ ਵੀਡੀਓ ਬਣਾਉਂਦੇ ਨੇ ਜਾਂ ਇਹ ਜਕਾਰੇ ਲਾਉਂਦੇ ਨੇ, ਜਕਾਰਾ ਲਾਉਣ ਤੱਕ ਡੱਕਿਆ ਜਾਂਦੇ ਨੇ। ਸਾਡੇ ਨਾਲ ਜਸਪ੍ਰੀਤ ਸਿੰਘ ਮੌਜੂਦ ਹੈ। ਜਸਪ੍ਰੀਤ ਸਿੰਘ, ਕੀ ਗੱਲਬਾਤ ਹੋਈ? ਤੁਹਾਨੂੰ ਜਕਾਰਾ ਲਾਉਣ ਤੋਂ ਰੋਕਿਆ ਗਿਆ, ਫਿਰ ਤੁਸੀਂ ਦੱਸ ਰਹੇ ਸੀਗੇ ਕਿ ਬੜੀ ਗੰਦੀ ਸ਼ਬਦਾਵਲੀ ਦੇ ਨਾਲ ਵੀ ਬੋਲਿਆ ਜਾਂਦਾ ਤੁਹਾਨੂੰ।
ਹਾਂਜੀ, ਕਹਿੰਦੇ ਤੁਸੀਂ ਗਾਗਰ ਦੀ ਸੇਵਾ ਦੇ ਨਾਲ ਨਹੀਂ ਆਉਂਦੇ, ਮਤਲਬ ਤੁਸੀਂ ਵੀਡੀਓ ਬਣਾਉਣ ਆਉਂਦੇ, ਜੈਕਾਰੇ ਲਾ ਕੇ ਵੀਡੀਓ, ਮਤਲਬ ਫੇਮਸ ਹੋਣਾ ਚਾਹੁੰਦੇ ਤੁਸੀਂ। ਅਤੇ ਬਾਅਦ 'ਚ ਮਤਲਬ ਬਾਹਰ ਮੈਂ ਜਦੋਂ ਆਉਂਦਾ, ਮਤਲਬ ਬਰਸੀ ਵਾਲੇ ਮਤਲਬ ਸਿੰਘ ਹੈਗਾ ਇੱਕ, ਉਹ ਮੈਨੂੰ ਕਹਿੰਦਾ ਮਤਲਬ ਤੂੰ ਮਤਲਬ ਬਾਣਾ ਕਿਉਂ ਪਾਇਆ? ਮੈਂ ਕਿਹਾ ਮਰ ਮੈਂ ਕਿਹਾ ਤੁਹਾਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ, ਤੁਸੀਂ ਵੀ ਅੰਮ੍ਰਿਤ ਛਕਿਆ, ਤੁਸੀਂ ਕੁੜਤਾ ਪਜਾਮਾ ਪਾਇਆ। ਅਤੇ ਕਹਿੰਦੇ ਨਹੀਂ ਤੂੰ ਕ- ਮਤਲਬ ਕਈ ਮੁੰਡੇ ਮਤਲਬ ਪਾਉਂਦੇ ਬਾਣੇ ਪਾਉਣ ਲੱਗ ਪਏ, ਚੋਲੇ ਪਾਉਣ ਲੱਗ ਪਏ, ਮਾਇਆ ਤੇ ਨਹੀਂ ਚੜ੍ਹਨ ਲੱਗ ਪਈ ਤੁਹਾਡੇ ਵਰਗਿਆਂ ਨੂੰ, ਅਤੇ ਤੂੰ ਮਤਲਬ ਵੰਨ ਸਵੰਨੇ ਚੋਲੇ ਪਾਉਂਦਾ ਕਿੱਥੋਂ।
ਮਤਲਬ ਬਾਣਿਆਂ ਦੇ ਬਾਣਿਆਂ ਨੂੰ ਮਾਇਆ ਨਾਲ ਕੰਪੇਅਰ ਕੀਤਾ ਜਾ ਰਿਹਾ ਕਿ ਮਾਇਆ ਕਰਕੇ ਬਾਣੇ ਪਾਏ ਨੇ।
ਹਾਂਜੀ ਹਾਂਜੀ।
ਤੇ ਤੁਸੀਂ ਦੱਸ ਰਹੇ ਸੀ ਗੰਦੀ ਸ਼ਬਦਾਵਲੀ ਨਾਲ ਬੋਲਿਆ ਜਾਂਦਾ ਤੁਹਾਨੂੰ,
ਹਾਂਜੀ, ਮਤਲਬ ਉਹਨਾਂ ਨੇ ਗੰਦਾ ਵਰਡ ਯੂਜ਼ ਕੀਤਾ ਸੀ।
ਗਾਲ ਕੱਢ ਕੇ ਬੋਲੇ ਸੀ ਇਹ ਐਸਜੀਪੀਸੀ ਦੇ ਸੇਵਾਦਾਰ ਜੋ ਮੁਲਾਜ਼ਮ ਨੇ ਉਹਨਾਂ ਨੇ।
ਹਾਂਜੀ। ਹਾਂਜੀ ਹਾਂਜੀ।
ਅੱਗੇ ਕੀ ਕਹਿੰਦੇ ਸੀ? ਗਾਲ ਕੱਢ ਕੇ ਕੀ ਗੱਲ ਆਖੀ ਸੀਗੀ, ਕੀ ਗੱਲ ਬੋਲੀ ਸੀਗੀ?
ਮ- ਮਤਲਬ ਕਹਿ ਮਤਲਬ ਕਹਿੰਦੇ ਮਤਲਬ ਅਹ ਸਾਰੇ ਮਤਲਬ
ਜਿੱਦਾਂ ਤੈਨੂੰ ਕਿਹਾ ਤੂੰ ਉਹਦਾ ਦੱਸਣਾ ਜਿੱਦਾਂ ਦੱਸ ਤੂੰ ਇੱਕ ਨਹੀਂ ਹੁੰਦਾ
ਤੁਸੀਂ ਤੁਸੀਂ ਉਹ ਗੱਲ ਦੱਸੋ, ਅਸੀਂ ਬੀਪ ਕਰਾ ਦਾਂਗੇ ਜੀ।
ਸਾਰੇ ਮਤਲਬ ਮਤਲਬ ਮ, ਚੋਲੇ ਪਾਈ ਜਾਂਦੇ ਆ ਅਤੇ ਮਾਇਆ ਚੜ੍ਹਦੀ ਹੋਣੀ ਤੁਹਾਡੇ ਵਰਗਿਆਂ ਨੂੰ।
ਵਾਹਿਗੁਰੂ। ਇਹ ਐਸਜੀਪੀਸੀ ਦੇ ਮੁਲਾਜ਼ਮ ਦੇ ਬੋਲ ਹੈ, ਜਿਵੇਂ ਜਸਪ੍ਰੀਤ ਸਿੰਘ ਹੁਣੇ ਦੱਸ ਰਿਹਾ। ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ ਕਿ ਤੁਸੀਂ ਸਾਰੇ ਬਾਣੇ ਪਾਉਣ ਵਾਲੇ ਫੁੱਦੂ ਹੋ। ਇਹ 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 ਕੀ ਸ਼ਬਦਾਵਲੀ ਹੈ ਜਿਵੇਂ ਦੱਸ ਰਹੇ ਨੇ ਗੁਰਚੇਤ ਜੀ? ਆਪਣੇ ਧਾਰਮਿਕ ਸਥਾਨ ਤੇ ਜਕਾਰੇ ਲਾਉਣ ਤੋਂ ਰੋਕਿਆ ਗਿਆ, ਗਾਗਰ ਦੀ ਵੀਡੀਓ ਪਾਉਣ ਤੋਂ ਰੋਕਿਆ ਗਿਆ, ਗਾਗਰ ਦੇ ਨਾਲ ਜਾਣ ਤੋਂ ਕਿਤੇ ਨਾ ਕਿਤੇ ਰੋਕਣ ਦੀ ਕਹਿ ਲਈਏ ਕਿ ਕੋਸ਼ਿਸ਼ ਹੋਈ।
ਕੋਸ਼ਿਸ਼
ਫਿਰ ਤੁਹਾਨੂੰ ਇਹ ਗੱਲ ਆਖੀ ਜਾਂਦੀ ਕਿ ਬਾਣੇ ਤੁਸੀਂ ਤਾਂ ਪਾਏ ਨੇ, ਤੁਹਾਨੂੰ ਮਾਇਆ ਆਉਂਦੀ ਹੈ। ਫਿਰ ਇਹ ਗੱਲ ਆਖੀ ਜਾਂਦੀ ਹੈ ਕਿ ਤੁਸੀਂ ਬਾਣੇ ਪਾਉਣ ਵਾਲਿਆਂ ਨੂੰ ਗਾਲ ਕੱਕ ਕੱਢੀ ਗਈ ਹੈ। ਫਿਰ ਕਿਵੇਂ ਲੱਗਦਾ ਜੀ ਦਿਲ?
ਮੈਨੂੰ ਬਾਬਾ ਜੀ ਵੇਖੋ, ਮੈਂ ਨਾ ਚਲੋ ਦੋ ਚਾਰ ਦਿਨ ਸੇਵਾ ਤਾਂ ਨਹੀਂ ਗਿਆ, ਇਹ ਗਿਆ ਤੇ ਇਹਨੂੰ ਸਗੋਂ ਬੜਾ ਹੀ ਜਿਹੜੇ ਅੰਦਰ ਬਾਹਰ ਸੇਵਾਦਾਰ ਹੁੰਦੇ, ਤੇਰਾ ਉਸਤਾਦ ਕਿੱਥੇ ਗਿਆ? ਮੈਂ ਇਹਨੂੰ ਛੋਟਾ ਭਰਾ ਕਹਿੰਦਾ, ਕਹਿੰਦਾ ਤੇਰਾ ਉਸਤਾਦ ਕਿੱਥੇ ਗਿਆ, ਉਹ ਕਿੱਧਰ ਗਿਆ, ਹੈਂ ਤੁਸੀਂ ਉਹਦੇ ਸਿਰ ਤੇ ਬੜਾ ਬੁੜਕਦੇ ਜੇ, ਉਹ ਇੱਦਾਂ ਉੱਦਾਂ, ਮਤਲਬ ਕਿ ਮੈਨੂੰ ਹੈ ਨਾ ਇੱਦਾਂ ਦੇ ਮਤਲਬ ਕਿ ਵਰਡ ਯੂਜ਼ ਕੀਤੇ ਗਏ। ਉਹ ਬੜਾ ਆਪਣੇ ਗੁੰਡਾ ਬਣਦਾ, ਬਦਮਾਸ਼ ਉਹ। ਅਤੇ ਆਪਾਂ ਵੇਖੋ ਗੁਰੂ ਘਰ ਆਈਦਾ, ਆਪਾਂ ਹੱਥ ਹੀ ਜੋੜੀਦੇ ਆ ਕਿ ਜਿੰਨਾ ਚਿਰ ਸਾਡੇ ਬਾਪੂ ਨੇ ਸਵਾਸ ਬਖਸ਼ਿਆ, ਆਪਾਂ ਉਹਦੇ ਦਰ 'ਤੇ ਸੇਵਾ ਵੀ ਲਾਵਾਂਗੇ, ਅਤੇ ਜੇ 'ਚ ਜ਼ਰੂਰਤ ਹੈਗੀ ਮੈਂ ਕਿਹਾ ਆਪਾਂ ਜੈਕਾਰੇ ਵੀ ਲਾਵਾਂਗੇ, ਅਤੇ ਜੈਕਾਰੇ ਲੱਗਣਗੇ ਅਤੇ ਲੱਗਦੇ ਰਹਿਣੇ ਆ।
ਸੰਗਤ ਦੇ ਇਕੱਠ ਨੂੰ ਲੈ ਕੇ ਜਸਪ੍ਰੀਤ ਸਿੰਘ ਤੁਸੀਂ ਗੱਲ ਦੱਸ ਰਹੇ ਸੀਗੇ ਕਿ ਸੇਵਾਦਾਰ ਨੇ ਕੋਈ ਬਿਆਨਬਾਜ਼ੀ ਕੀਤੀ ਸੀਗੀ, ਕੀ ਗੱਲ ਸੀਗੀ ਉਹ?
ਮਤਲਬ ਕੋਈ ਦੋ ਸਿੰਘ ਆਏ ਸੀ, ਮਤਲਬ ਉਹ ਮਤਲਬ ਦੂਰੋਂ ਹੀ ਆਏ ਸੀ, ਦਰਬਾਰ ਸਾਹਿਬੋਂ ਸੇਵਾ ਕਰਕੇ ਆਏ ਅਤੇ ਅੰਦਰ ਕਹਿੰਦੇ ਆਪਾਂ ਮਤਲਬ ਦੋ ਘੰਟੇ ਰੈਸਟ ਕਰਨੀ, ਮਤਲਬ ਲੰਮੇ ਪੈਣਾ। ਅਤੇ ਉਹ ਬਾਅਦ 'ਚੋਂ ਸ- ਮਤਲਬ ਕੋਈ ਸਿੰਘ ਆਇਆ, ਉਹ ਕਹਿੰਦਾ ਆਪਾਂ ਤਾਂ ਅੱਗੇ ਮਤਲਬ ਸੰਗਤ ਤੋਂ ਮਤਲਬ ਇੰਨਾ ਇਕੱਠ ਹੋ ਗਿਆ, ਕਲਪਨ ਨੇ ਤੁਸੀਂ ਮਤਲਬ ਇੱਥੇ ਲੰਮੇ ਪੈਣ ਆ ਗਏ,
ਅੱਛਾ, ਇਹ ਗੱਲ ਆਖੀ ਕਿ ਅਸੀਂ ਵਾਧੀ ਸੰਗਤ ਤੋਂ ਕਲਪ ਚੁੱਕੇ ਹਾਂ ਤੇ ਤੁਸੀਂ ਹੋਰ ਸਾਡੇ ਕੋਲ ਆਏ ਹੋ ਰੈਸਟ ਮੰਗਣ ਲਈ ਕਿ ਸਾਨੂੰ ਜਗ੍ਹਾ ਦੇ ਦਿਓ।
ਤੁਰਦੇ ਬਣੋ ਇੱਥੋਂ।
ਤੁਰਦੇ ਬਣੋ ਸੰਗਤ ਨੂੰ ਇਹ ਆਖਿਆ ਗਿਆ ਜੀ।
ਤੁਰਦੇ ਬਣੋ, ਉਹ ਆਖਿਆ ਤਾਂ ਚਲੋ ਗਿਆ ਹੀ ਆ। ਬਾਬਾ ਦੀਪ ਸਿੰਘ ਨਿਵਾਸ ਆ, ਸਾਹਮਣੇ ਭੂਲਿਆਂ ਦੀ ਨਿਵਾਸ ਆ, ਤੇ ਵੇਖ ਸਕਦੇ ਜੀ ਹਰ ਇੱਕ ਦੇ ਮਤਲਬ ਗੁਰਦੁਆਰਿਆਂ ਗੋਲਕਾਂ ਲੱਗੀਆਂ। ਅਸੀਂ ਨਹੀਂ ਕਹਿੰਦੇ ਕਿ ਕਿਸੇ ਕੋਲ ਪੈਸੇ ਮੰਗਦੇ, ਕੁਝ ਗੋਲਕਾਂ ਲੱਗੀਆਂ, ਕਹਿੰਦੇ ਕਿ ਗਰੀਬ ਦਾ ਮੂੰਹ ਖਾਣਾ ਗੋਲਕ। ਇੰਨੀ ਇੰਨੀਆਂ ਵੱਡੀਆਂ ਵੱਡੀਆਂ ਤੁਸੀਂ ਸਰਾਵਾਂ ਬਣਾਈਆਂ, ਜੇ ਤੁਸੀਂ ਸੰਗਤ ਨੂੰ ਨਹੀਂ ਤੁਸੀਂ ਇੱਕ ਕਮਰਾ ਦੇ ਸਕਦੇ, ਤੁਹਾਡਾ ਐਡੀਆਂ ਵੱਡੀਆਂ ਸਰਾਵਾਂ ਬਣਾਈ ਦਾ ਕੀ ਫਾਇਦਾ? ਹੁਣ ਬਾਬਾ ਦੀਪ ਸਿੰਘ ਸਰਾਂ 'ਚ ਘੱਟੋ ਘੱਟ ਸੱਤ ਅੱਠ ਸੌ ਕਮਰਾ, ਜਿਹਦੇ ਵਿੱਚੋਂ ਜਿਹੜੇ ਤੇ ਬੁਕਿੰਗ ਕਰਕੇ ਆਏ ਹੁੰਦੇ ਉਹਨਾਂ ਨੂੰ ਕਮਰੇ ਮਿਲ ਜਾਂਦੇ ਆ, ਤੇ ਜਿਹੜੇ ਤੁਹਾਡੇ ਮੇਰੇ ਵਰਗੇ ਗਏ ਹੁੰਦੇ ਉਹਨਾਂ ਆਧਾਰ ਕਾਰਡ ਜਿਹੜੇ ਦਿੰਦੇ ਆ, ਉਹਨਾਂ ਨੂੰ ਦੋ ਗੱਦੇ ਕੱਢ ਕੇ ਦੋ ਕੰਬਲ ਦੇ ਕੇ ਤੇ ਇੱਥੋਂ ਸੋਇਓ ਸੰਗਤ ਜੀ। ਕਮਰੇ ਖਾਲੀ ਹੁੰਦੇ ਆ, ਉਹਨਾਂ ਨੂੰ ਨਹੀਂ, ਜਿਨ੍ਹਾਂ ਨੇ ਰੈਂਟ ਭਰਤਾ ਉਹਨਾਂ ਨੂੰ ਦੇ ਦੇਣੇ ਆ, ਤੇ ਇਹਨਾਂ ਨਹੀਂ ਭਰਿਆ ਨਹੀਂ। ਹੁਣ ਤੁਸੀਂ ਸਾਹਮਣੇ ਜਿਹੜੀ ਨਿਵਾਸ ਹੈ ਵੱਡੀ, ਉੱਥੇ ਤੁਸੀਂ ਜਾਓਗੇ ਕਹਿਣਾ ਕਿ ਬਾਬਾ ਜੀ ਰਾਤ ਹੀ ਰਹਿਣਾ, ਤੇ ਘੱਟੋ ਘੱਟ ਸਾਨੂੰ ਲਾ ਲਓ ਪੰਦਰਾਂ ਸੋਲਾਂ ਸੌ ਰੁਪਇਆ ਨੂੰ ਇੱਕ ਦਿਨ ਦਾ ਭਰਨਾ ਪੈਣਾ। ਮਤਲਬ ਕਿ ਚੌਵੀ ਘੰਟੇ ਜੇ ਅਸੀਂ ਰੁਕਣਾ ਨਾ ਰਾਤ, ਤੇ ਸਾਨੂੰ ਕਹਿਣਾ ਕਹਿਣਾ ਪੰਦਰਾਂ ਸੌ ਰੁਪਇਆ ਤੁਸੀਂ ਰੈਂਟ ਦੇ ਦਿਓ, ਸਵੇਰੇ ਜਦੋਂ ਜਾਓਗੇ ਤੁਹਾਨੂੰ ਉਹ 'ਚੋਂ ਸਿਰਫ ਦੋ ਚਾਰ ਸੌ ਵਾਪਸ ਮਿਲੇਗਾ।
ਫਿਰ ਕੀ ਲੱਗਦਾ ਹੁਣ ਸੰਗਤ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਕਿਉਂਕਿ ਜਦੋਂ ਅਸੀਂ ਤੁਹਾਡੇ ਮੂੰਹੋਂ ਗੱਲ ਸੁਣੀ, ਤੁਹਾਨੂੰ ਜੈਕਾਰਾ ਲਾਉਣ ਤੋਂ ਰੋਕ ਦਿੱਤਾ ਗਿਆ। ਅਸੀਂ ਵੀ ਜਦ ਇੰਟਰਵਿਊ ਕਰ ਰਹੇ ਸੀ ਕਿ ਸਾਨੂੰ ਇੰਟਰਵਿਊ ਕਰਨ ਤੋਂ ਰੋਕ ਦਿੱਤਾ ਗਿਆ ਕਿ ਤੁਸੀਂ ਅੰਦਰ ਜਾ ਕੇ ਇੰਟਰਵਿਊ ਨਹੀਂ ਕਰਨਾ, ਕਿ ਸੰਗਤ ਤੰਗ ਹੁੰਦੀ ਹੈ। ਫਿਰ ਇਸ ਤਰੀਕੇ ਲੱਗਦਾ ਨਹੀਂ ਇਹ ਧਰਮ ਤਬਦੀਲੀ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਜੀ?
ਇਹੋ ਬਾਬਾ ਜੀ, ਇਹਨਾਂ ਕਰਕੇ ਸਾਡਾ ਨਾ ਮਨ ਦੁਖਦਾ, ਜਿਹੜੀਆਂ ਅਸੀਂ ਦਿਲੋਂ ਸੇਵਾ ਕਰਦੇ ਨਾ, ਸਾਨੂੰ ਜਦੋਂ ਇੰਨੀਆਂ ਗੱਲਾਂ ਮਤਲਬ ਕਿ ਸੁਣਨ ਨੂੰ ਮਿਲਦੀਆਂ ਕਿ ਇਹ ਫੁਕਰੀਪਣ ਕਰਦੇ ਆ, ਜੈਕਾਰੇ ਲਾਉਂਦੇ, ਸੰਘੇ ਪਾੜਦੇ ਆ, ਹਨਾ, ਕਿ ਇਹ ਤਮਾਸ਼ਬੀਨੀ ਕਰਦੇ ਆ, ਮੁੰਡੇ ਜਾ ਰਹੇ ਹੁੰਦੇ ਆ, ਉਹ ਕਰਦੇ ਆ। ਸਾਨੂੰ ਇਹ ਇਹੋ ਚੀਜ਼ਾਂ ਨੂੰ ਦੁੱਖ ਲੱਗਦਾ। ਜੇ ਅਸੀਂ ਆਪਣੇ ਸ਼ਹੀਦਾਂ ਸਿੰਘਾਂ ਦੇ ਦਰ 'ਤੇ ਜੈਕਾਰੇ ਨਹੀਂ ਲਾ ਸਕਦੇ, ਅਸੀਂ ਮੰਦਰ ਮਸੀਤਾਂ ਜਾ ਕੇ ਲਾਈਏ ਜੈਕਾਰੇ? ਜੇ ਅਸੀਂ ਮੰਨ ਲਓ ਅਸੀਂ ਹਰਿਦੁਆਰ ਜਾਈਏ, ਰਿਸ਼ੀਕੇਸ਼ ਜਾਈਏ, ਉੱਥੇ ਜਾਈਏ ਲੈ ਜੈਕਾਰੇ। ਜੇ ਹੁਣ ਸਾਡੇ ਪਿਓ ਦੇ ਦਰ 'ਤੇ ਇਹਨਾਂ ਨੂੰ ਜੈਕਾਰੇ ਲਾਉਂਦੇ ਨੇ, ਜੇ ਅਸੀਂ ਦਰਬਾਰ ਸਾਹਿਬ ਜਾਈਦਾ ਪਰਿਕਰਮਾ ਕਰਕੇ ਜੈਕਾਰੇ ਲਾਈਦੇ, ਉੱਥੇ ਵੀ ਐਂ ਕਰਕੇ ਬਰਛੇ ਲੈ ਖਲੋ ਜਾਂਦੇ ਆ। ਉੱਥੇ ਵੀ ਜਾ ਕੇ ਸੇਵਾਦਾਰ ਐਂ ਅੱਖਾਂ ਕੱਢਣਗੇ ਜਿਵੇਂ ਪਤਾ ਨਹੀਂ ਕੀ ਨਾ ਚੁੱਕ ਲਿਆ।
ਜਸਪ੍ਰੀਤ ਜੀ, ਤੁਸੀਂ ਜਿਵੇਂ ਗੁਰਚੇਤ ਨੇ ਦੱਸਿਆ, ਤੁਸੀਂ ਅੱਜ ਤੋਂ ਕੁਝ ਸਾਲ ਪਹਿਲੇ ਸਰੀਰ ਪੱਖੋਂ ਬਹੁਤ ਮਾੜੇ ਸੀਗੇ, ਹੈਂਡੀਕੈਪ ਜਿਵੇਂ ਤੁਸੀਂ ਦੱਸਿਆ। ਸਰੀਰ ਬਾਬਾ ਦੀਪ ਸਿੰਘ ਦੇ ਦਰ ਤੇ ਤੁਸੀਂ ਆਖਿਆ ਕਿ ਅਰਦਾਸਾਂ ਕਰਨ ਤੋਂ ਬਾਅਦ ਸਹੀ ਹੋਇਆ, ਪਰ ਹੁਣ ਅਰਦਾਸਾਂ ਕਰਨ ਤੋਂ ਬਾਅਦ ਸਹੀ ਤਾਂ ਹੋਇਆ, ਪਰ ਇਹ ਚੀਜ਼ਾਂ ਦੇਖ ਕੇ ਮਨ ਦੁਖਦਾ ਕਿ ਆਪਣੇ ਸਥਾਨ ਤੇ ਇਹ ਚੀਜ਼ਾਂ ਹੁੰਦੀਆਂ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਦੁੱਖ ਤੋਂ
ਕਿਵੇਂ ਦਾ ਲੱਗਦਾ ਹੁਣ?
ਲੱਗਦਾ ਗੱਲ ਨਹੀਂ ਹੁੰਦੀ।
ਇਹਦਾ ਭਾਈ ਪਤਾ ਕੀ ਵੇਖੋ, ਚਲੋ ਇਹ ਤਾਂ ਕਹਿਣਾ ਜਿਹੜਾ ਥੋੜ੍ਹਾ ਨਾ ਜਦੋਂ ਜਦੋਂ ਇਹਨੂੰ ਦਬਕੇ ਜਦੋਂ ਅੰਦਰ ਜਿਹੜੇ ਸੇਵਾ ਕਰਦੇ ਨਾ, ਉਹ ਜਦੋਂ ਇਹ ਗੁੱਸੇ ਨਾਲ ਵਹਿੰਦੇ ਆ ਜਾਂ ਕਹਣਾ, ਤੇ ਇਹ ਥੋੜ੍ਹਾ ਡਰ ਜਾਂਦਾ, ਮਤਲਬ ਕਿ ਸਰੀਰ ਥੋੜ੍ਹਾ ਉੱਦਾਂ ਦਾ, ਤੇ ਇੱਕ ਇਹਦੇ ਸੈੱਲ ਘਟਦੇ, ਜਦੋਂ ਇਹਨੂੰ ਕੋਈ ਦਬਕੇ ਨਾਲ ਬੋਲਦਾ ਨਾ ਤੇ ਅੰਦਰੋਂ ਪੂਰਾ ਡਰ ਜਾਂਦਾ।
ਇਹ ਲੱਗਦਾ ਜੀ ਕਿ
ਜਿੱਦਾਂ ਮੰਨ ਲਓ ਦੀ ਇੰਟਰਵਿਊ ਕਰਦੇ ਪਏ, ਉਹ ਥੋੜ੍ਹਾ ਕੰਬਣ ਦਿਆ ਗੱਲ ਕਰਨ ਲੱਗਾ ਵੀ ਸੋਚ ਸੋਚਦਾ ਕਿ ਮਤਲਬ ਕਿ ਕੋਈ ਗਲਤ ਨਾ ਆਏ ਨਾ, ਉਹ ਸੋਚਦਾ, ਉਹ ਥੋੜ੍ਹਾ ਡਰਦਾ ਕਿ ਜਿਹੜੀ ਚੀਜ਼ ਜਿਹੜਾ ਬੰਦਾ ਡਰਦਾ ਨਾ, ਇਹ ਦੁਨੀਆ ਇੱਦਾਂ ਨਹੀਂ ਬਾਬਾ, ਇਹਨੂੰ ਹਰ ਵਾਰੀ ਡੁਬਾਉਂਦੇ ਆ। ਹੁਣ ਇਹਨੂੰ ਜੇ ਕਹਿਣਗੇ ਜੈਕਾਰੇ ਨੇ, ਮੈਂ ਕਿਤੇ ਆਸੇ ਪਾਸੇ ਹੋਇਆ, ਇਹਨੂੰ ਕਹਿਣਗੇ ਤੇਰਾ ਉਸਤਾਦ ਨਹੀਂ ਆਇਆ, ਤੁਸੀਂ ਜੈਕਾਰੇ ਨਹੀਂ ਲਾਉਣੇ, ਉਹ ਨਹੀਂ ਕਰਨਾ। ਜੇ ਅਸੀਂ ਸੇਵਾ ਲਾ ਲਈਏ ਤਾਂ ਟੋਕਦੇ ਆ, ਨਾ ਲਾਈਏ ਤਾਂ ਰੋਕਦੇ ਆ। ਫਿਰ ਕਹਿਣਗੇ ਜੀ ਇਹਨਾਂ ਨੂੰ ਕੈਨੇਡਾ ਅਮਰੀਕਾ ਤੋਂ ਫੰਡਿੰਗ ਆਉਂਦੀ ਆ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਜੈਕਾਰਾ ਲਾ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿ
ਕਰੇ ਆਵੇ ਕਲਗੀਧਰ ਸੋਹਣੇ ਚਰਨਾਂ ਨੂੰ ਭਾਵੇ, ਨਿਹਾਲ ਹੋਈ ਆਵੇ। ਗੁਰਫਤਿਹ ਅਕਾਲ ਦੇਖ ਤੇਗ ਫਤਿਹ ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ, ਵਾਹਿਗੁਰੂ।
ਤੇ ਗੁਰੂ ਖਾਲਸਾ ਹਰ ਮੈਦਾਨ ਹੋ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਨੂੰ ਲੱਗਦਾ ਕਿ ਜਿਸ ਤਰੀਕੇ ਬਾਣੇ ਵਾਲਿਆਂ ਨੂੰ ਇਹ ਗੱਲ ਆਖ ਦੇਣੀ ਗਾਲਾਂ ਕੱਢ ਕੇ ਤੇ ਇਹ ਗੱਲ ਆਖ ਦੇਣੀ ਕਿ ਬਾਣੇ ਤੁਸੀਂ ਫੰਡਿੰਗ ਕਰਕੇ ਪਾਏ ਨੇ, ਤਾਂ ਮੇਰੇ ਖਿਆਲ ਗੁਰਚੇਤ ਹੁਣੀ ਅੱਜ ਇਹ ਕੀਰਤਨਾ ਕਰ ਰਹੇ ਹੁੰਦੇ, ਗੁਰਚੇਤ ਹੁਣੀ ਅੱਜ ਇਹ ਸ਼ਸਤਰਾਂ ਦੀ ਕੀਰਤਨਾ ਕਰਦੇ ਹੁੰਦੇ ਤਾਂ ਉਹ ਸ਼ਾਇਦ ਆਰਾਮ ਨਾਲ ਬੈਠ ਕੇ ਫੰਡਿੰਗ ਖਾਂਦੇ, ਜੇਕਰ ਫੰਡਿੰਗ ਆਉਂਦੀ ਹੁੰਦੀ। ਦੂਸਰੇ ਪਾਸੇ ਤੁਸੀਂ ਸੋਸ਼ਲ ਮੀਡੀਆ ਤੇ ਜਾਂ ਇੰਟਰਵਿਊਜ਼ ਦੇ ਵਿੱਚ ਦੇਖਦੇ ਹੋ ਕਿ ਕੋਈ ਨਾ ਕੋਈ ਐਸਜੀਪੀਸੀ ਨੂੰ ਮਾੜਾ ਬੋਲਣ ਵਾਲਾ ਜ਼ਰੂਰ ਹੁੰਦਾ। ਸੋ ਇਹੀ ਕਾਰਨ ਨੇ ਕਿ ਐਸਜੀਪੀਸੀ ਦੇ ਵਿੱਚ ਇਹ ਕੁਛ ਚੱਲ ਰਿਹਾ, ਜਿਸ ਕਰਕੇ ਉਹਨਾਂ ਨੂੰ ਮਾੜਾ ਆਖਿਆ ਜਾਂਦਾ ਹੈ। ਦੂਸਰੇ ਪਾਸੇ ਅਸੀਂ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਆਉਂਦੇ ਹਾਂ, ਉੱਥੇ ਜੈਕਾਰੇ ਲਾਉਣ ਤੋਂ ਡੱਕਿਆ ਜਾਂਦਾ। ਸੋ ਹੁਣ ਜੋ ਦਮਦਮੀ ਟਕਸਾਲ ਦੇ ਮੁਖੀ ਨੇ ਬਾਬਾ ਹਰਨਾਮ ਸਿੰਘ ਧੂਮਾ ਜੀ, ਉਹਨਾਂ ਨੂੰ ਆਖਦੇ ਆ ਕਿ ਐਸਜੀਪੀਸੀ ਦੇ ਨਾਲ ਇੱਥੇ ਪਹੁੰਚ ਕੇ ਗੱਲਬਾਤ ਕੀਤੀ ਜਾਵੇ ਵੀ ਕਿਉਂ ਡੱਕਿਆ ਜਾਂਦਾ। ਦੂਸਰੇ ਪਾਸੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ, ਜਿਨ੍ਹਾਂ ਨੇ ਬਹੁਤ ਸੋਹਣੀ ਲਹਿਰ ਫੜੀ ਹੈ, ਜਾ ਜਾ ਕੇ ਬੱਚਿਆਂ ਨੂੰ ਸਮਝਾ ਰਹੇ ਨੇ ਪਿੰਡਾਂ ਦੇ ਵਿੱਚ ਕਿ ਕਿਵੇਂ ਸਿੱਖੀ ਨਾਲ ਜੁੜਨਾ। ਪਰ ਜੇਕਰ ਇੱਕ ਪਾਸੇ ਐਸਜੀਪੀਸੀ ਇਹ ਗੱਲ ਆਖਦੀ ਹੈ ਕਿ ਤੁਸੀਂ ਤਿਆਰ ਬਰ ਤਿਆਰ ਰਹੋ, ਸਿੱਖ ਸਜੋ, ਪਰ ਉਹ ਸਿੱਖ ਸੱਜ ਕੇ ਜਦ ਜੈਕਾਰੇ ਲਾਉਂਦੇ ਨੇ ਤਾਂ ਉਹਨਾਂ ਨੂੰ ਡੱਕਿਆ ਜਾਂਦਾ। ਪੰਜਾਬ ਦੇ ਵਿੱਚ ਇਹ ਹੋ ਰਿਹਾ ਤਾਂ ਆਊਟ ਆਫ ਸਟੇਟ ਅਸੀਂ ਆਪਣੀ ਸਿੱਖੀ ਦੀ ਕਿੰਨਾ ਕੁ ਪ੍ਰਚਾਰ ਕਰਾਂਗੇ, ਕਿੰਨੀ ਕੁ ਅਸੀਂ ਅਹਿਮੀਅਤ ਰੱਖਾਂਗੇ, ਕਿੰਨੀ ਕੁ ਅਸੀਂ ਮਰਿਆਦਾ ਰੱਖਾਂਗੇ? ਇਹ ਤੁਸੀਂ ਹੁਣ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।